ਸਤਿ ਸ਼੍ਰੀ ਅਕਾਲ ਤੇ ਅੱਜ ਦੀ ਮੇਰੀ ਨਵੀਂ ਵੀਡੀਓ ਵਿੱਚ ਤੁਹਾਡਾ ਸਵਾਗਤ ਆ। ਸਵੇਰ ਦਾ ਟਾਈਮ ਆ ਤੇ ਅੱਜ ਮੈਂ ਬਣਾਉਣ ਲੱਗੀ ਆ breakfast. ਅੱਜ ਮੈਂ ਆਪਣੇ ਹਸਬੈਂਡ ਦਾ lunchbox ਤੁਹਾਡੇ ਨਾਲ ਸ਼ੇਅਰ ਕਰੂੰਗੀ। ਸੋ ਮੈਂ ਕਰੇਲੇ ਜਿਹੜੇ ਛਿੱਲ ਕੇ ਉਹਨਾਂ ਨੂੰ ਹਾਫ ਵਿੱਚ ਜਿਹੜਾ ਚੀਰਾ ਲਗਾ ਦਿੱਤਾ ਆ ਤੇ ਮੂੰਗੀ ਮਸਰਾਂ ਦੀ ਜਿਹੜੀ ਦਾਲ ਆ ਉਹ ਮੈਂ ਪਹਿਲਾਂ ਹੀ ਬਣਨ ਵਾਸਤੇ ਰੱਖ ਦਿੱਤੀ ਸੀ ਮੀਡੀਅਮ ਹੀਟ ਦੇ ਉੱਤੇ। ਅੱਧਾ ਪੌਣਾ ਘੰਟਾ ਜਿਹੜਾ ਨੂੰ ਲੱਗ ਜਾਂਦਾ ਆ ਬਣਨ ਲਈ। ਤੇ ਕਰੇਲਿਆਂ ਨੂੰ ਮੈਂ ਜਿਹੜਾ ਸੁੱਕੇ ਮਸਾਲੇ ਨਾਲ ਹੀ ਭਰਨਾ ਸੀ ਅੱਜ। ਸੋ ਮੈਂ ਇੱਕ ਕੌਲੀ ਵਿੱਚ ਨਮਕ ਪਾਇਆ, ਹਲਦੀ ਪਾਈ, ਲਾਲ ਮਿਰਚ ਪਾਈ ਕੁੱਟੀ ਹੋਈ, ਇੱਕ ਚਮਚ ਗਰਮ ਮਸਾਲੇ ਦਾ ਪਾ ਦਿੱਤਾ ਅਤੇ ਥੋੜ੍ਹਾ ਜਿਹਾ ਆਮਚੂਰ ਪਾਊਡਰ ਪਾ ਦਿੱਤਾ। ਸੁੱਕਾ ਮਸਾਲਾ ਸੀ, ਹਰੀ ਮਿਰਚ ਨਹੀਂ ਪਾਉਣੀ ਸੀ, ਇਸ ਕਰਕੇ ਜਿਹੜਾ ਲਾਲ ਮਿਰਚ ਕੁੱਟੀ ਹੋਈ ਪਾ ਦਿੱਤੀ ਅਤੇ ਮਸਾਲੇ ਨੂੰ ਮੈਂ ਜਿਹੜਾ ਆ ਉਹ ਚੰਗੀ ਤਰ੍ਹਾਂ ਮਿਕਸ ਕਰ ਲਿਆ ਅਤੇ ਇਹ ਸੁੱਕੇ ਮਸਾਲੇ ਨੂੰ ਜਿਹੜਾ ਆ ਉਹ ਮੈਂ ਭਰ ਦਿੱਤਾ ਕਰੇਲਿਆਂ ਦੇ ਵਿੱਚ। ਜਦੋਂ ਸਵੇਰ ਦਾ breakfast ਬਣਾਈਦਾ ਨਾ ਤਾਂ ਬਹੁਤ ਜ਼ਿਆਦਾ ਕੰਮ ਹੁੰਦਾ ਹੈ ਨਾ, ਸਾਰੇ ਕੰਮ ਜਿਹੜੇ ਨਾਲ ਦੇ ਨਾਲ ਕਰਨੇ ਹੁੰਦੇ ਆ। ਸੋ ਮੈਂ ਜਿਹੜੀ ਦਾਲ ਆ ਉਹ ਬਣਨ ਵਾਸਤੇ ਰੱਖੀ ਹੋਈ ਆ ਅਤੇ ਦਾਲ ਜਿਹੜੀ ਆ ਉਹ 90% ਜਿਹੜੀ ਕੁੱਕ ਹੋ ਚੁੱਕੀ ਆ ਅਤੇ ਇੱਧਰ ਮੈਂ ਕਰੇਲਿਆਂ ਵਿੱਚ ਜਿਹੜਾ ਮਸਾਲਾ ਆ ਉਹ ਵੀ ਭਰ ਦਿੱਤਾ ਆ ਅਤੇ ਕਰੇਲਿਆਂ ਦੇ ਉੱਤੇ ਮੈਂ ਜਿਹੜਾ ਚੰਗੀ ਤਰ੍ਹਾਂ ਧਾਗੇ ਨੂੰ ਲਪੇਟ ਦਊਂਗੀ ਕਿ ਜਿਹੜਾ ਵੈਸੇ ਤਾਂ ਜੇ ਅਸੀਂ ਪਿਆਜ਼ ਦਾ ਮਸਾਲਾ ਭਰੀਏ ਫਿਰ ਜ਼ਿਆਦਾ ਹੁੰਦਾ ਆ ਕਿ ਕਰੇਲਿਆਂ ਨੂੰ ਜਿਹੜਾ ਆ ਉਹ ਚੰਗੀ ਤਰ੍ਹਾਂ ਟਾਈਟ ਕਰ ਦਈਏ, ਬਟ ਜਦੋਂ ਸੁੱਕਾ ਮਸਾਲਾ ਭਰਿਆ ਹੋਵੇ ਫਿਰ ਜ਼ਿਆਦਾ ਇਹਦੇ ਨਿਕਲਣ ਦਾ ਡਰ ਨਹੀਂ ਹੁੰਦਾ। ਸੋ ਸਾਰੇ ਕਰੇਲਿਆਂ ਨੂੰ ਮੈਂ ਜਿਹੜਾ ਧਾਗਾ ਆ ਉਹ ਚੜ੍ਹਾ ਦਿੱਤਾ ਆ ਅਤੇ ਥੋੜ੍ਹਾ ਜਿਹਾ ਜਿਹੜਾ ਸੁੱਕਾ ਮਸਾਲਾ ਸੀ ਉਹ ਬਚ ਗਿਆ ਸੀਗਾ ਅਤੇ ਫਿਰ ਮੈਂ ਨਾ ਨਾਲ 6 ਪਿਆਜ਼ ਵੀ ਜਿਹੜੇ ਛੋਟੇ ਛੋਟੇ ਛਿੱਲ ਲਏ ਅਤੇ ਉਹਨਾਂ ਦੀਆਂ ਗੰਢਾਂ ਜਿਹੜੀਆਂ ਉਹ ਨਹੀਂ ਕੱਟੀਆਂ, ਕਿਉਂਕਿ ਜੇ ਗੰਢਾਂ ਕੱਟ ਦਈਏ ਫਿਰ ਪਿਆਜ਼ ਜਿਹੜੇ ਖਿੱਲਰ ਜਾਂਦੇ ਆ। ਅਤੇ ਉਹਨਾਂ ਦੇ ਵਿੱਚ ਮੈਂ 3 ਚੀਰੇ ਲਗਾ ਦਿੱਤੇ, 2 ਮੈਂ ਬਰਾਬਰ ਦੇ ਲਗਾ ਦਿੱਤੇ ਅਤੇ ਇੱਕ ਉਹਦੇ ਸੈਂਟਰ ਵਿੱਚ ਲਗਾ ਦਿੱਤਾ। ਪਰ ਮੈਂ ਹਾਲੇ ਮਸਾਲਾ ਨਹੀਂ ਭਰਿਆ, ਮਸਾਲਾ ਮੈਂ ਬਾਅਦ 'ਚ ਭਰੂੰਗੀ। ਜੇ ਮੈਂ ਪਹਿਲਾਂ ਮਸਾਲਾ ਭਰ ਦਿੱਤਾ ਤਾਂ ਜਿਹੜਾ ਪਿਆਜ਼ ਆ ਉਹਨਾਂ ਨੇ ਪਾਣੀ ਛੱਡ ਦੇਣਾ। ਸੋ ਦਾਲ ਜਿਹੜੀ ਆ ਉਹ ਵੀ ਮੈਂ ਚੈੱਕ ਕਰ ਲਈ ਆ ਅਤੇ ਇੱਧਰ ਮੈਂ ਜਿਹੜੇ ਕਰੇਲੇ ਆ ਉਹ ਵੀ ਬਣਨ ਵਾਸਤੇ ਰੱਖ ਦਿੱਤੇ ਆ ਤੇਲ ਦੇ ਵਿੱਚ, ਬਿਲਕੁਲ ਲੋ ਹੀਟ ਦੇ ਉੱਤੇ ਜਿਹੜੇ ਰੱਖੇ ਆ, ਕਿਉਂਕਿ ਮੈਂ ਦਾਲ ਨੂੰ ਚੈੱਕ ਕਰਨ ਲੱਗ ਗਈ, ਤੇਲ ਜਿਹੜਾ ਥੋੜ੍ਹਾ ਜਿਹਾ ਜ਼ਿਆਦਾ ਗਰਮ ਹੋ ਗਿਆ। ਸੋ ਮੈਂ ਗੈਸ ਨੂੰ ਜਿਹੜਾ ਬੰਦ ਕਰ ਦਿੱਤਾ ਸੀਗਾ। ਫਿਰ ਮੈਂ ਵਿੱਚ ਕਰੇਲੇ ਪਾ ਦਿੱਤੇ ਸੀ, ਨਾਲ ਇੱਕ ਵਾਰੀ ਹਿਲਾ ਦਿੱਤੇ ਕਿਉਂਕਿ ਤੇਲ ਜਿਹੜਾ ਬਹੁਤ ਜ਼ਿਆਦਾ ਗਰਮ ਸੀਗਾ ਕਿ ਜਿਹੜੇ ਕਰੇਲੇ ਆ ਉਹ ਸੜ ਨਾ ਜਾਣ। ਹੁਣ ਮੈਂ ਇੱਧਰ ਕੱਟਣ ਲੱਗੀ ਹਾਂ ਪਿਆਜ਼। 2 ਮੈਂ ਪਿਆਜ਼ ਲਏ ਆ, 2 ਨਹੀਂ ਸੀਗੇ, ਮਤਲਬ ਕਿ ਇੱਕੋ ਪਿਆਜ਼ ਸੀਗਾ, ਉਹਦੇ 2 ਪਾਰਟ ਸੀਗੇ ਅਤੇ ਇਹਨਾਂ ਨੂੰ ਮੈਂ ਮਤਲਬ ਕਿ ਇਸ ਪਿਆਜ਼ ਨੂੰ ਜਿਹੜਾ ਹੈ ਮੈਂ 2 ਚੀਜ਼ਾਂ ਵਿੱਚ ਵਰਤਣਾ ਆ। ਸਭ ਤੋਂ ਪਹਿਲਾਂ ਤਾਂ ਮੈਂ ਦਾਲ ਨੂੰ ਤੜਕਾ ਲਾਉਣਾ ਆ। ਸੋ ਮੈਂ ਪੈਨ ਵਿੱਚ ਤੇਲ ਗਰਮ ਹੋਣ ਵਾਸਤੇ ਰੱਖ ਦਿੱਤਾ ਸੀ, ਉਹਦੇ ਵਿੱਚ ਪਾ ਦਿੱਤਾ ਜੀਰਾ ਅਤੇ ਨਾਲ ਹੀ ਕੱਟਿਆ ਹੋਇਆ ਪਿਆਜ਼ ਆ ਉਹ ਪਾ ਦਿੱਤਾ ਅਤੇ ਜਿਹੜਾ ਪਿਆਜ਼ ਆ ਇਹਨੂੰ ਮੈਂ ਭੁੰਨ ਲੈਣਾ ਆ। ਜਿੰਨੀ ਦੇਰ ਪਿਆਜ਼ ਭੁੱਜਦਾ ਆ ਅਤੇ ਜਿਹੜਾ ਬਾਕੀ ਦਾ ਪਿਆਜ਼ ਆ ਉਹ ਥੋੜ੍ਹੀ ਜਿਹੀ ਛੋਲਿਆਂ ਦੀ ਦਾਲ ਪਈ ਹੋਈ ਸੀਗੀ, ਮੈਂ ਉਹਦੇ ਵਿੱਚ ਪਾ ਦਿੱਤਾ। ਨਾਲ ਹੀ ਉਹਦੇ ਵਿੱਚ ਪਾ ਦਿੱਤਾ 3-4 ਵੱਡੇ ਚਮਚ ਜਿਹੜੇ ਆ ਉਹ ਆਟੇ ਦੇ।
ਫਿਰ ਮੈਂ ਹਰੀ ਮਿਰਚ ਕੱਟੀ, ਤਿੰਨ ਹਰੀਆਂ ਮਿਰਚਾਂ ਨੂੰ ਮੈਂ ਛੋਟਾ ਛੋਟਾ ਕੱਟ ਲਿਆ, ਬਰੀਕ ਤਰ੍ਹਾਂ ਕੱਟ ਲਿਆ ਅਤੇ ਨਾਲ ਮੈਂ ਦੋ ਜਿਹੜੇ ਟਮਾਟਰ ਆ ਉਹ ਵੀ ਬਰੀਕ ਕੱਟ ਲਏ ਸੀਗੇ। ਹਰੀ ਮਿਰਚ ਜਿਹੜੀ ਆ ਥੋੜ੍ਹੀ ਜਿਹੀ ਦਾਲ ਵਿੱਚ ਜਾਣੀ ਆ ਅਤੇ ਥੋੜ੍ਹੀ ਜਿਹੀ ਜਿਹੜੀ ਮੈਂ ਦਾਲ ਵਾਲਾ ਆਟਾ ਗੁੰਨਣਾ ਆ ਉਹਦੇ ਵਿੱਚ ਮਤਲਬ ਕਿ ਪਾਉਣੀ ਆ। ਸੋ ਮੈਂ ਹਰੀ ਮਿਰਚ ਵੀ ਜਿਹੜੀ ਆ ਉਹ ਦਾਲ ਵਾਲੇ ਆਟੇ ਵਿੱਚ ਪਾ ਦਿੱਤੀ ਆ ਅਤੇ ਵਿੱਚ ਪਾ ਦਿੱਤਾ ਨਾਲ ਹੀ ਆਟੇ ਵਿੱਚ ਇੱਕ ਚਮਚ ਜਿਹੜਾ ਨਮਕ ਦਾ ਅਤੇ ਇੱਕ ਚਮਚ ਗਰਮ ਮਸਾਲੇ ਦਾ। ਜ਼ਿਆਦਾ ਕੁਛ ਨਹੀਂ ਪਾਇਆ ਕਿਉਂਕਿ ਦਾਲ ਵਿੱਚ ਆਲਰੇਡੀ ਹੈਗਾ ਸੀਗਾ। ਫਿਰ ਪਿਆਜ਼ ਅਤੇ ਸੋਰੀ ਟਮਾਟਰ ਅਤੇ ਹਰੀ ਮਿਰਚ ਮੈਂ ਤੜਕੇ ਵਿੱਚ ਪਾ ਦਿੱਤੀ, ਨਾਲ ਹੀ ਮੈਂ ਰੂਟੀਨ ਦੇ ਮਸਾਲੇ ਪਾ ਦਿੱਤੇ, ਥੋੜ੍ਹਾ ਜਿਹਾ ਨਮਕ, ਦੇਗੀ ਮਿਰਚ ਅਤੇ ਗਰਮ ਮਸਾਲਾ। ਥੋੜ੍ਹਾ ਜਿਹਾ ਨਮਕ ਪਾਇਆ ਕਿਉਂਕਿ ਨਮਕ ਆਲਰੇਡੀ ਦਾਲ ਵਿੱਚ ਪਹਿਲਾਂ ਹੀ ਪਾ ਦਿੱਤਾ ਆ। ਅਤੇ ਇੱਧਰ ਜਿਹੜੇ ਕਰੇਲੇ ਆ ਉਹ ਇੱਕ ਵਾਰ ਦੇ ਜਿਹੜੇ ਕਰੇਲੇ ਆ ਉਹ ਬਣ ਗਏ ਆ ਅਤੇ ਇਹਨਾਂ ਨੂੰ ਜਿਹੜਾ ਆ ਮੈਂ ਡੂੰਘੇ ਵਿੱਚ ਕੱਢ ਲੈਣਾ ਆ। ਅਤੇ ਫਿਰ ਜਿਹੜੇ ਆ ਬਾਕੀ ਜਿਹੜੇ ਬਚੇ ਸੀਗੇ, ਸਾਰੇ ਇੱਕੋ ਵਾਰੀ ਨਹੀਂ ਪਏ ਸੀਗੇ ਨਾ, ਸੋ ਜਿਹੜੇ ਬਾਕੀ ਦੇ ਬਚੇ ਆ ਉਹ ਵੀ ਮੈਂ ਕਰੇਲੇ ਜਿਹੜੇ ਇਹਦੇ ਵਿੱਚ ਪਾ ਦਿੱਤੇ ਆ। ਅਤੇ ਜਿੰਨੀ ਦੇਰ ਮੈਂ ਕਰੇਲੇ ਚੈੱਕ ਕੀਤੇ ਉਨੀ ਦੇਰ ਵਿੱਚ ਜਿਹੜਾ ਤੜਕਾ ਆ ਉਹ ਵੀ ਭੁੱਜ ਗਿਆ, ਮਤਲਬ ਕਿ ਜਿਹੜੇ ਟਮਾਟਰ ਪਾਏ ਸੀ ਨਾ ਉਹ ਵੀ ਗਲ ਗਏ ਸੀ। ਥੋੜ੍ਹਾ ਜਿਹਾ ਪਾਣੀ ਪਾਇਆ ਸੀ ਕਿਉਂਕਿ ਫਿਰ ਜਿਹੜੇ ਟਮਾਟਰ ਆ ਉਹ ਜਲਦੀ ਗਲ ਜਾਂਦੇ ਆ। ਸੋ ਜਿਹੜਾ ਤੜਕਾ ਆ ਉਹ ਵੀ ਭੁੱਜ ਗਿਆ ਅਤੇ ਤੜਕੇ ਨੂੰ ਮੈਂ ਪਾ ਦਿੱਤਾ ਦਾਲ ਵਿੱਚ। ਸੋ ਦਾਲ ਵੀ ਮੇਰੀ ਜਿਹੜੀ ਉਹ ਬਣ ਕੇ ਤਿਆਰ ਹੋ ਗਈ ਅਤੇ ਕਰੇਲੇ ਜਿਹੜੇ ਆ ਉਹ ਵੀ ਹਾਫ ਕੁੱਕ ਹੋ ਗਏ, ਮਤਲਬ ਕਿ ਹਾਫ ਕੁੱਕ ਹੋ ਗਏ ਸੀਗੇ ਅਤੇ ਹਾਫ ਜਿਹੜੇ ਕੁੱਕ ਹੋ ਰਹੇ ਸੀਗੇ। ਇਸ ਤਰ੍ਹਾਂ ਜਿਹੜਾ ਆ ਉਹ ਨਾਲ ਦੇ ਨਾਲ ਜਿਹੜਾ ਕੰਮ ਕਰੀਏ ਨਾ ਤਾਂ ਟਾਈਮ ਦਾ ਜਿਹੜਾ ਉਹ ਪਤਾ ਹੀ ਨਹੀਂ ਲੱਗਦਾ। ਸੋ ਦਾਲ ਵੇਖੋ ਕਿੰਨੀ ਸੋਹਣੀ ਬਣੀ ਆ, ਕਿੰਨਾ ਸੋਹਣਾ ਕਲਰ ਆਇਆ ਆ। ਧਨੀਆ ਨਹੀਂ ਸੀ ਇਸ ਲਈ ਮੈਂ ਨਹੀਂ ਪਾਇਆ। ਅਤੇ ਇੱਧਰ ਜਿਹੜਾ ਦਾਲ ਵਾਲਾ ਆਟਾ ਆ ਮੈਂ ਉਹ ਵੀ ਗੁੰਨ ਲੈਣਾ ਆ। ਅਤੇ ਮੈਂ ਜਿਹੜੇ ਦਾਲ ਵਾਲੇ ਆਟੇ ਨੂੰ ਪਹਿਲਾਂ ਉਵੇਂ ਹੀ ਗੁੰਨ ਲਿਆ, ਪਾਣੀ ਯੂਜ਼ ਨਹੀਂ ਕੀਤਾ। ਮੈਨੂੰ ਥੋੜ੍ਹੇ ਜਿਹੇ ਪਾਣੀ ਦੀ ਲੋੜ ਪਈ ਸੀਗੀ ਅਤੇ ਉਹ ਮੈਂ ਪਾ ਕੇ ਆਟੇ ਨੂੰ ਜਿਹੜਾ ਪ੍ਰੋਪਰ ਗੁੰਨ ਕੇ ਢੱਕ ਕੇ ਰੱਖ ਦਿੱਤਾ। ਸੋ ਨਾਲ ਦੇ ਨਾਲ ਹੀ ਜਿਹੜਾ ਮੈਂ ਥੋੜ੍ਹੀ ਜਿਹੀ ਕਲੀਨਿੰਗ ਕਰ ਲਈ, ਕਿਉਂਕਿ ਜਦੋਂ ਅਸੀਂ ਜਲਦੀ ਜਲਦੀ ਵਿੱਚ ਕੰਮ ਕਰਦੇ ਹਾਂ ਨਾ ਤਾਂ ਖਿਲਾਰਾ ਜਿਹੜਾ ਪੈ ਹੀ ਜਾਂਦਾ ਹੈ। ਅਤੇ ਫਿਰ ਨਾਲ ਦੇ ਨਾਲ ਜਿਹੜੀ ਥੋੜ੍ਹੀ ਜਿਹੀ ਜਦੋਂ ਰੈਸਟ ਮਿਲਦੀ ਆ ਨਾ, ਫਿਰ ਹੁੰਦਾ ਕਿ ਪਹਿਲਾਂ ਅਸੀਂ ਕਲੀਨਿੰਗ ਕਰ ਲਈਏ। ਫਿਰ ਮੈਂ ਜਿਹੜਾ ਆ ਦੂਸਰਾ ਆਟਾ ਵੀ ਗੁੰਨਿਆ, ਜਿਹਦੇ ਨਾਲ ਸਿੰਪਲ ਫੁਲਕੇ ਬਣਨੇ ਸੀਗੇ, ਜੋ ਕਿ ਮੈਂ ਲੰਚ ਬਾਕਸ ਵਿੱਚ ਪੈਕ ਕਰਨੇ ਸੀਗੇ, ਅਤੇ ਆਟੇ ਨੂੰ ਵੀ ਮੈਂ ਗੁੰਨ ਕੇ ਰੱਖ ਦਿੱਤਾ। ਸੋ ਹੁਣ ਵਾਰੀ ਆਈ ਪਿਆਜ਼ ਦੀ, ਕਿਉਂਕਿ ਕਰੇਲੇ ਜਿਹੜੇ ਉਹ ਬਣ ਗਏ ਸੀਗੇ। ਸੋ ਮੈਂ ਹੁਣ ਜਿਹੜਾ ਆ ਉਹ ਪਿਆਜ਼ਾਂ ਦੇ ਵਿੱਚ ਜਿਹੜਾ ਮਸਾਲਾ ਆ ਉਹ ਭਰਨਾ ਆ। ਦਾਲ ਬਣ ਗਈ, ਆਟਾ ਵੀ ਗੁੱਝ ਗਿਆ ਅਤੇ ਹੁਣ ਮੈਂ ਭਰਨ ਲੱਗੀ ਹਾਂ ਪਿਆਜ਼ ਵਿੱਚ ਮਸਾਲਾ। ਮੈਨੂੰ ਜਿਹੜੇ ਪਿਆਜ਼ ਆ ਬਹੁਤ ਹੀ ਟੇਸਟੀ ਲੱਗਦੇ ਆ। ਮੇਰੇ ਹਸਬੈਂਡ ਜਿਹੜੇ ਉਹ ਕਰੇਲੇ, ਜਿਹੜੇ ਭਰਵੇਂ ਕਰੇਲੇ ਹੁੰਦੇ ਆ, ਉਹ ਨਹੀਂ ਖਾਂਦੇ। ਬੱਚੇ ਵੀ ਜਿਹੜੇ ਆ ਉਹ ਭਰਵੇਂ ਕਰੇਲੇ ਨਹੀਂ ਖਾਂਦੇ ਅਤੇ ਮੈਂ ਵੀ ਬਹੁਤ ਘੱਟ ਖਾਂਦੀ ਹਾਂ। ਮੈਨੂੰ ਇਸ ਤਰ੍ਹਾਂ ਜਿਹੜੇ ਭਰ ਕੇ ਪਿਆਜ਼ ਖਾਣੇ ਜਿਹੜੇ ਆ ਉਹ ਬਹੁਤ ਪਸੰਦ ਆ। ਅਤੇ ਕਈ ਵਾਰੀ ਜਦੋਂ ਲੰਚ ਦੇ ਟਾਈਮ 'ਤੇ ਰੋਟੀ ਦੇ ਨਾਲ ਨਹੀਂ ਕੁਝ ਹੁੰਦਾ, ਮੈਂ ਉਦੋਂ ਵੀ ਜਿਹੜੇ ਇਸ ਤਰ੍ਹਾਂ ਪਿਆਜ਼ ਆ ਉਹ ਬਣਾ ਲੈਂਦੀ ਹਾਂ। ਸੋ ਕਰੇਲੇ ਜਿਹੜੇ ਉਹ ਵੀ ਪੱਕ ਚੁੱਕੇ ਸੀਗੇ, ਥੋੜ੍ਹੀ ਜਿਹੀ ਕਸਰ ਸੀਗੀ। ਸੋ ਮੈਂ ਨਾਲ ਦੇ ਨਾਲ ਜਿਹੜੇ ਆ ਪਿਆਜ਼ ਵੀ ਉਹਦੇ ਵਿੱਚ ਪਾ ਦਿੱਤੇ ਅਤੇ ਪਿਆਜ਼ ਨੂੰ ਮਤਲਬ ਕਿ ਫਰਾਈ ਹੋਣ ਵਾਸਤੇ ਰੱਖ ਦਿੱਤਾ।
ਸੋ ਹੁਣ ਵਾਰੀ ਆਈ ਫੁਲਕਿਆਂ ਦੀ। ਫੁਲਕੇ ਜਿਹੜੇ ਦੋ ਤਰ੍ਹਾਂ ਦੇ ਬਣਨੇ ਆ, ਇੱਕ ਦਾਲ ਵਾਲੇ, ਇੱਕ ਸਾਦੇ। ਦਾਲ ਵਾਲੀਆਂ ਪਰੌਂਠੀਆਂ ਬਣਨੀਆਂ ਆ, ਉਹਨਾਂ ਦਾ ਕਰਨਾ ਆ ਨਾਸ਼ਤਾ, ਅਤੇ ਜਿਹੜੇ ਸਾਦੇ ਫੁਲਕੇ ਬਣਨੇ ਆ ਉਹ ਜਾਣੇ ਆ ਟਿਫਨ ਵਿੱਚ। ਸੋ ਸਭ ਤੋਂ ਪਹਿਲਾਂ ਮੈਂ ਬਣਾਉਂਗੀ ਦਾਲ ਵਾਲੀਆਂ ਪਰੌਂਠੀਆਂ। ਦਾਲ ਬਚ ਜਾਵੇ ਅਗਰ, ਦੁਬਾਰਾ ਖਾਣ ਨੂੰ ਨਾ ਦਿਲ ਕਰੇ, ਅਤੇ ਇਹ ਜਿਹੜਾ ਆ ਬੈਸਟ ਤਰੀਕਾ ਆ ਦਾਲ ਦਾ ਰੀਯੂਜ਼ ਦਾ, ਮਤਲਬ ਕਿ ਦਾਲ ਵਿੱਚ ਗੁੰਨ ਲਓ ਆਟਾ ਅਤੇ ਦਾਲ ਦੀਆਂ ਬਣਾ ਲਓ ਪਰੌਂਠੀਆਂ। ਅਚਾਰ ਨਾਲ ਖਾਓ, ਪੁਦੀਨੇ ਦੀ ਚਟਨੀ ਨਾਲ ਖਾਓ, ਬਹੁਤ ਹੀ ਟੇਸਟੀ ਲੱਗਦੀਆਂ ਆ। ਸੋ ਇਹ ਆ ਹੁਣ ਜਿਹੜੀ ਅੱਜ ਦੀ ਨਾਸ਼ਤੇ ਦੀ ਥਾਲੀ। ਸੋ ਇੱਧਰ ਜਿਹੜੇ ਪਿਆਜ਼ ਆ ਉਹ ਵੀ ਬਣ ਗਏ ਆ ਅਤੇ ਪੈਨ ਦਾ ਵੇਖੋ ਕੀ ਹਾਲ ਹੋ ਗਿਆ, ਅਤੇ ਕਰੇਲੇ ਜਿਹੜੇ ਉਹ ਵੀ ਬਣ ਗਏ ਸੀਗੇ। ਜਿਹੜੇ ਬਹੁਤ ਜ਼ਿਆਦਾ ਪਤਲੇ ਕਰੇਲੇ ਸੀ ਨਾ, ਪਤਾ ਨਹੀਂ ਕਿਉਂ ਥੋੜ੍ਹੇ ਜਿਹੇ ਸਖਤ ਹੋ ਗਏ ਸੀ, ਬਾਕੀ ਬੜੇ ਟੇਸਟੀ ਬਣੇ ਸੀ। ਮੈਂ ਰੋਟੀ ਦੇ ਵਿੱਚ ਹੀ ਰੱਖ ਦਿੱਤੇ ਕਰੇਲੇ ਅਤੇ ਪਿਆਜ਼ ਅਤੇ ਟਿਫਨ ਕਰ ਦਿੱਤਾ ਪੈਕ ਦਾਲ ਦੇ ਨਾਲ। ਸੋ ਇਹ ਸੀਗਾ ਅੱਜ ਮੇਰੇ ਹਸਬੈਂਡ ਦਾ ਲੰਚ ਬਾਕਸ, ਅਤੇ ਹਮੇਸ਼ਾ ਉਹ ਸਟੀਲ ਦੇ ਲੰਚ ਬਾਕਸ ਵਿੱਚ ਲੈ ਕੇ ਜਾਂਦੇ ਆ। ਮੈਂ ਦਾਲ ਵਾਲੀ ਰੋਟੀ ਨਹੀਂ ਖਾਧੀ। ਸੋ ਇਹ ਸੀਗੀ ਅੱਜ ਦੀ ਸਾਡੀ ਥਾਲੀ, ਦਾਲ ਮੂੰਗੀ ਮਸਰਾਂ ਦੀ, ਨਾਲ ਕਰੇਲੇ ਅਤੇ ਨਾਲ ਪਿਆਜ਼ ਅਤੇ ਨਾਲ ਫੁਲਕੇ, ਅਤੇ ਨਾਲ ਮੈਂ ਜਿਹੜੀ ਉਹ ਬਣਾਈ ਸੀ ਆਪਣੇ ਜੋਗੀ ਚਾਹ, ਕਿਉਂਕਿ ਮਾਰਨਿੰਗ ਟਾਈਮ ਦੋ ਵਾਰੀ ਜਿਹੜੀ ਉਹ ਮੈਂ ਚਾਹ ਪੀਣੀ ਹੁੰਦੀ ਆ, ਇੱਕ ਵਾਰ ਜਦੋਂ ਸਵੇਰੇ ਸਵੇਰੇ ਉੱਠਦੇ ਹਾਂ ਅਤੇ ਇੱਕ ਵਾਰ ਜਿਹੜੀ ਆ ਉਹ ਨਾਸ਼ਤੇ ਦੇ ਨਾਲ। ਸੋ ਇਹ ਸੀਗੀ ਮੇਰੀ ਅੱਜ ਦੀ ਵੀਡੀਓ ਅਤੇ I hope ਕਿ ਤੁਹਾਨੂੰ ਪਸੰਦ ਆਈ ਹੋਊਗੀ। ਜੇ ਪਸੰਦ ਆਈ ਹੋਵੇ ਤਾਂ please like, share and subscribe and thank you for watching.